ਤੇ Gurmeet Bawa ਦੀ ਬੇਟੀ ਦੀ ਮਦਦ ਦੇ ਲਈ ਮੰਤਰੀ ਧਾਲੀਵਾਲ ਪਹੁੰਚੇ ਨੇ। Glory Bawa ਨੂੰ ਸੌਂਪਿਆ ਗਿਆ ਹੈ 2 ਲੱਖ ਰੁਪਏ ਦਾ ਚੈੱਕ। ਦੱਸ ਦਈਏ ਕਿ ਮੰਤਰੀ ਧਾਲੀਵਾਲ ਨੇ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਏ ਦਿੱਤੇ ਤੇ ਰੈੱਡ ਕਰਾਸ ਸੁਸਾਇਟੀ ਦੇ ਵੱਲੋਂ 1 ਲੱਖ ਰੁਪਏ ਦੀ ਸਹਾਇਤਾ ਜਿਹੜੀ ਹੈ ਕੀਤੀ ਗਈ ਹੈ। Gurmeet Bawa ਦੀ ਮੌਤ ਤੋਂ ਬਾਅਦ ਮੰਦੀ ਦੇ ਵਿੱਚ ਦਿਨ ਕੱਟ ਰਿਹਾ ਸੀ ਪਰਿਵਾਰ ਦਾ। ਇਸੇ ਦੇ ਕਰਕੇ ਪੰਜ ਦੁਕਾਨਾਂ ਤੇ ਵੀ ਕਿਸੇ ਨੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ Glory Bawa ਨੇ ਫੇਸਬੁੱਕ ਪੋਸਟ ਪਾ ਕੇ ਇਹ ਜਿਹੜੀ ਮਦਦ ਦੀ ਗੁਹਾਰ ਲਗਾਈ ਸੀ ਤੇ ਇਸੇ ਤੇ ਮੰਤਰੀ ਧਾਲੀਵਾਲ ਨੇ ਉੱਥੇ ਪਹੁੰਚ ਕੇ ਨਾਜਾਇਜ਼ ਕਬਜ਼ਾ ਜਿਹੜਾ ਹੈ ਛੁਡਵਾਇਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਏ ਦਿੱਤੇ ਨੇ ਤੇ ਰੈੱਡ ਕਰਾਸ ਸੁਸਾਇਟੀ ਦੇ ਵੱਲੋਂ ਵੀ 1 ਲੱਖ ਰੁਪਏ ਦੀ ਸਹਾਇਤਾ ਕੀਤੀ ਗਈ ਹੈ। ਮੰਤਰੀ ਧਾਲੀਵਾਲ ਨੇ ਆਪਣੀ ਤਨਖਾਹ ਦੇ ਵਿੱਚੋਂ 1 ਲੱਖ ਰੁਪਏ ਦੀ ਵਿੱਤੀ ਸਹਾਇਤਾ ਜਿਹੜੀ ਹੈ Gurmeet Bawa ਦੀ ਬੇਟੀ ਦੀ ਕੀਤੀ ਹੈ। ਦੱਸ ਦਈਏ ਕਿ Glory Bawa ਨੂੰ 2 ਲੱਖ ਰੁਪਏ ਦਾ ਚੈੱਕ ਸੌਂਪਿਆ ਗਿਆ ਹੈ, ਜਿਸ ਦੇ ਵਿੱਚ 1 ਲੱਖ ਰੁਪਏ ਰੈੱਡ ਕਰਾਸ ਸੁਸਾਇਟੀ ਦੇ ਵੱਲੋਂ ਦਿੱਤੇ ਗਏ ਨੇ ਤੇ 1 ਲੱਖ ਰੁਪਏ ਦੀ ਸਹਾਇਤਾ ਧਾਲੀਵਾਲ ਦੇ ਵੱਲੋਂ ਕੀਤਾ ਗਿਆ ਹੈ। Gurmeet Bawa ਦੀ ਮੌਤ ਤੋਂ ਬਾਅਦ ਮੰਦੀ ਦੇ ਵਿੱਚ ਪਰਿਵਾਰ ਦਾ ਗੁਜ਼ਾਰਾ ਹੋ ਰਿਹਾ ਸੀ ਤੇ ਪੰਜ ਦੁਕਾਨਾਂ ਤੇ ਵੀ ਕਿਸੇ ਨੇ ਨਾਜਾਇਜ਼ ਕਬਜ਼ਾ ਕਰਕੇ ਰੱਖਿਆ ਹੋਇਆ ਸੀ, ਜਿਸ ਤੋਂ ਬਾਅਦ ਮੰਤਰੀ ਧਾਲੀਵਾਲ ਉੱਥੇ ਪਹੁੰਚੇ ਤੇ Glory Bawa ਨੇ ਜਿਹੜਾ ਹੈ ਫੇਸਬੁੱਕ ਪੋਸਟ ਪਾਇਆ ਸੀ, ਮਦਦ ਦੇ ਲਈ ਗੁਹਾਰ ਜਿਹੜੀ ਹੈ ਲਗਾਈ ਗਈ ਸੀ, ਜਿਸ ਤੋਂ ਬਾਅਦ ਮੰਤਰੀ ਧਾਲੀਵਾਲ ਉੱਥੇ ਪਹੁੰਚਦੇ ਨੇ ਤੇ ਜਿਹੜਾ ਨਾਜਾਇਜ਼ ਕਬਜ਼ਾ ਕੀਤਾ ਗਿਆ ਸੀ ਪੰਜ ਦੁਕਾਨਾਂ ਤੇ ਉਸ ਨੂੰ ਛੁਡਾਇਆ ਗਿਆ ਤੇ ਉਸ ਦੇ ਨਾਲ ਹੀ ਆਪਣੀ ਸੈਲਰੀ ਦੇ ਵਿੱਚੋਂ 1 ਲੱਖ ਰੁਪਏ ਮੰਤਰੀ ਧਾਲੀਵਾਲ ਨੇ ਪਰਿਵਾਰ ਦੀ ਸਹਾਇਤਾ ਕੀਤੀ ਹੈ ਦੇ ਕੇ ਤੇ ਰੈੱਡ ਕਰਾਸ ਸੁਸਾਇਟੀ ਦੇ ਵੱਲੋਂ ਵੀ 1 ਲੱਖ ਰੁਪਏ ਦਿੱਤੇ ਗਏ ਨੇ, ਸਹਾਇਤਾ ਕੀਤੀ ਗਈ। ਇਸ ਤਰੀਕੇ ਦੇ ਨਾਲ 2 ਲੱਖ ਰੁਪਏ ਦਾ ਚੈੱਕ ਸੌਂਪਿਆ ਗਿਆ ਹੈ।
ਇਹ ਸਾਡੇ ਡੀਸੀ ਸਾਹਿਬ ਅੰਮ੍ਰਿਤਸਰ ਬਹੁਤ ਚੰਗੇ ਇਨਸਾਨ ਨੇ, ਇਹਨਾਂ ਨਾਲ ਸਲਾਹ ਕੀਤੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਯਾਰ ਮੈਂ ਤਾਂ ਇੱਕ ਗਰੀਬ ਜਿਹਾ ਮਾਤੜ ਜਿਹਾ ਬੰਦਾ ਤੇ ਮੈਂ ਆਪਣੀ ਇੱਕ ਮਹੀਨੇ ਦੀ ਮੇਰੀ ਲੱਖ ਰੁਪਈਆ ਤਨਖਾਹ ਆ ਜੇ ਮਿਨਿਸਟਰ 1 ਲੱਖ ਸ਼ਾਇਦ 5000 ਰੁਪਈਆ ਬੰਦਾ, ਤੇ ਮੈਂ ਕਿਹਾ ਮੈਂ ਇੱਕ ਮਹੀਨੇ ਦੀ ਤਨਖਾਹ ਜਿਹੜੀ ਆ ਉਹ ਗਲੋਰੀ ਨੂੰ ਆਪਾਂ ਦੇ ਕੇ ਆਉਂਦੇ ਹਾਂ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕੀਤੀ ਕਿ ਭਾਜੀ ਤੁਸੀਂ ਵੀ ਜਿਹੜਾ 1 ਲੱਖ ਰੁਪਈਏ ਦਾ ਪ੍ਰਬੰਧ ਕਰੋ। ਇਹਨਾਂ ਨੇ ਕੀਤਾ ਰੈੱਡ ਕਰਾਸ ਦੇ ਵਿੱਚੋਂ। ਸੋ ਅੱਜ ਅਸੀਂ 2 ਲੱਖ ਦੀ ਜਿਹੜੀ ਇਹਨਾਂ ਦੀ ਮਦਦ ਕਰਨ ਆਏ ਆ। ਇੱਕ ਮੈਂ ਤੁਹਾਡੇ ਰਾਹੀਂ ਮੀਡੀਆ ਦੇ ਰਾਹੀਂ ਮੈਂ ਜਿਹੜੇ ਪੰਜਾਬੀ ਕਲਾ ਪ੍ਰੇਮੀ ਨੇ, ਜਿਹੜੇ ਦੁਨੀਆ ਭਰ ਵਿੱਚ ਪੰਜਾਬੀ ਸੰਗੀਤ ਨਾਲ ਪਿਆਰ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ। ਔਰ ਮੈਂ ਆਪਣੇ ਜਿਹੜੇ ਗਾਇਕ ਭਰਾ ਨੇ, ਸਾਡੇ ਕੋਲ ਗੁਰਦਾਸ ਮਾਨ ਜੀ ਨੇ, ਸਾਡੇ ਕੋਲ ਹੰਸਰਾਜ ਹੰਸ ਜੀ ਨੇ, ਹਰਭਜਨ ਮਾਨ ਜੀ ਨੇ, ਵਾਰਸ ਭਰਾ ਨੇ, ਅੱਜ ਦੇ ਯੁੱਗ ਵਿੱਚ ਸਾਡਾ ਛੋਟਾ ਵੀਰ ਦਲਜੀਤ ਦੋਸਾਂਝ ਇਸ ਵੇਲੇ ਬੜਾ ਵੱਡਾ ਸਾਡਾ ਆਰਟਿਸਟ ਹੈ, ਔਰ ਬਾਵੇ ਹੋਣੀ, ਰਣਜੀਤ ਹੋਣੀ, ਨਵੇਂ ਮੁੰਡੇ ਬਹੁਤ ਔਰ ਬੜੀਆਂ ਫੀਸਾਂ ਲੈਂਦੇ। ਇਹ ਉਹ ਆਰਟਿਸਟ ਸੀਗੇ ਵਿਚਾਰੇ ਜਿਹੜੇ 10-10 ਹਜ਼ਾਰ ਤੇ ਪ੍ਰੋਗਰਾਮ ਲਾਉਂਦੇ ਸੀ, 15,000 ਤੇ, 20,000 ਤੇ। ਇਹ ਵਿਚਾਰੇ ਪੁਰਾਣੇ ਸਿੰਗਰ ਜਿੱਦਾਂ ਮੁਹੰਮਦ ਸਦੀਕ ਜੀ, ਇਹ ਪੁਰਾਣੇ ਲੋਕ ਸੀਗੇ।
ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਯਾਰ ਇਦਾਂ ਦਾ ਕੁਝ ਮਤਲਬ ਤੁਹਾਨੂੰ ਕਰਨਾ ਚਾਹੀਦਾ, ਇਦਾਂ ਦਾ ਕੋਈ ਫਰੰਟ ਬਣਾਉਣਾ ਚਾਹੀਦਾ ਕਿ ਜਿਹੜੇ ਪੁਰਾਣੇ ਸਾਡੇ ਸਿੰਗਰ ਆ ਜਾਂ ਨਵਾਂ ਵੀ ਸਿੰਗਰ ਕੋਈ ਅੱਜ ਧਰਤੀ ਤੋਂ ਚਲਿਆ ਜਾਂਦਾ ਤਾਂ ਉਹਦਾ ਪਰਿਵਾਰ, ਉਹਦੇ ਬੱਚੇ ਪਿੱਛੋਂ ਧੱਕਾ ਨਾ ਖਾਣ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਸੋ ਮੈਂ ਅੱਜ ਖੁਦ ਆਪਣਾ ਮਤਲਬ ਜਿਹੜਾ ਚੈੱਕ ਲੈ ਕੇ ਆਪਣੀ ਭੈਣ ਨੂੰ ਦੇਣ ਆਇਆ, ਉਹ ਨਾਲ ਤੁਹਾਡੇ ਥਰੂ ਹੱਥ ਜੋੜ ਕੇ ਮੈਂ ਉਹਨਾਂ ਦੁਕਾਨਦਾਰਾਂ ਨੂੰ, ਆਹ ਦੇਖੋ ਮੇਰੇ ਹੱਥ ਦੇਖਿਓ, ਹੱਥ ਜੋੜ ਕੇ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਅਪੀਲ ਕਰਨੀ ਚਾਹੁੰਦਾ, ਯਾਰ ਤਰਸ ਕਰੋ, ਤੁਹਾਡੇ ਵੀ ਘਰਾਂ 'ਚ।
ਇਸ ਕਰਕੇ ਮੈਂ ਫਿਰ ਗੁਹਾਰ ਲਗਾਈ ਹੈ।